ਲੋਕ ਸਭਾ ਚੋਣਾਂ ਦੇ ਸੱਤਵੇਂ ਫੇਸ ਦੀ ਤਰੀਕ ਇੱਕ ਜੂਨ ਤੇ ਨਾਲ ਦੇ ਨਾਲ ਰਿਜ਼ਲਟ ਦੀ ਤਰੀਕ ਚਾਰ ਜੂਨ ਬਹੁਤ ਨੇੜੇ ਆ ਰਹੀ ਹੈ ਤੇ ਉਵੇਂ ਉਵੇਂ ਹੀ ਸਿਆਸਤ ਜਿਹੜਾ ਹੈ ਮਾਹੌਲ ਹੋਰ ਭਖਿਆ ਜਾ ਰਿਹਾ। ਲੋਕ ਇਹ ਵੀ ਗੈਸ ਕਰ ਰਹੇ ਨੇ ਕਿਹਦੀ ਸਰਕਾਰ ਆਏਗੀ। ਹਾਲਾਂਕਿ ਭਾਜਪਾ ਪੂਰੇ ਜੋਸ਼ ਨਾਲ ਕਹਿ ਰਹੀ ਹੈ ਕਿ ਅਸੀਂ ਰਿਪੀਟ ਕਰਾਂਗੇ ਹੀ ਕਰਾਂਗੇ। ਇਸ ਵੇਲੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਸਰ, ਪ੍ਰਧਾਨ ਮੰਤਰੀ ਮੋਦੀ ਦੇ ਹਾਲਾਂ 'ਚ ਰੈਲੀਆਂ ਰਹੀਆਂ, ਗੁਰਦਾਸਪੁਰ ਰਹੀ, ਜਲੰਧਰ ਰਹੀ, ਇਹਨਾਂ ਨਾਲ ਕਿੰਨਾ ਪੰਜਾਬ 'ਚ ਗ੍ਰਾਫ ਵਧਿਆ ਭਾਜਪਾ ਦਾ?
ਦੇਖੋ, ਮੇਰੇ ਮੰਨਣ ਨਾਲ ਨਹੀਂ, ਕਹਿੰਦੇ ਜਾਦੂ ਉਹ ਜੋ ਸਿਰ ਚੜ੍ਹ ਕੇ ਬੋਲੇ। ਲੋਕਾਂ ਦਾ ਜਿਹੜਾ ਜੋਸ਼ ਸੀ, ਮੈਂ ਦੋ ਥਾਂ ਪਟਿਆਲਾ, ਜਲੰਧਰ ਦੋਨੋਂ ਰੈਲੀਆਂ ਦੇਖੀਆਂ। ਲੋਕ ਮੈਂ ਸਮਝਦਾ ਵੀ ਆ ਹਨੇਰੀ ਬਣ ਜੂਗੀ ਜਿਹੜਾ ਜੋਸ਼ ਹੈ। ਇੱਕ ਪਾਸੇ ਗਰਮੀ ਦਾ ਪਾਰਾ ਵਧ ਰਿਹਾ, ਦੂਜੇ ਪਾਸੇ ਬੀਜੇਪੀ ਕਾਰਜਕਰਤਾ ਤੇ ਲੀਡਰ ਦਾ ਮੇਰੇ ਖਿਆਲ 'ਚ ਉਹਨਾਂ ਦਾ ਹੌਸਲਾ ਹੋਰ ਵੱਧਦਾ ਤੁਰਿਆ ਜਾ ਰਿਹਾ।
ਰਾਹੁਲ ਗਾਂਧੀ ਅੱਜ ਅੰਮ੍ਰਿਤਸਰ ਆ ਰਹੇ ਨੇ, ਕੇਜਰੀਵਾਲ ਕੱਲ੍ਹ ਇੱਥੇ ਆ ਰਹੇ ਨੇ। ਤੁਸੀਂ ਇੱਕ ਸਵਾਲ ਅੱਜ ਕੀਤਾ ਪ੍ਰੈਸ ਕਾਨਫਰੰਸ ਕਿ ਮਹਿਲਾਵਾਂ ਨਾਲ ਜੋ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਏ ਦੇਣ ਦਾ, ਉਹ ਪੂਰਾ ਨਹੀਂ ਕੀਤਾ। ਉਹ ਸਵਾਲ ਕੱਲ੍ਹ ਕੀ ਭਗਵੰਤ ਮਾਨ ਪੁੱਛਣਗੇ? ਤੇ ਤੁਹਾਨੂੰ ਲੱਗਦਾ ਕਿ ਵੈਸੇ ਪੋਸੀਬਲ ਹੈ ਪੰਜਾਬ ਦੇ ਬਜਟ ਦੇ ਹਿਸਾਬ ਨਾਲ?
ਦੇਖੋ, ਪੰਜਾਬ ਨੂੰ ਗਿਰਵੀ ਰੱਖ ਕੇ ਤਾਂ ਸਾਰਾ ਕੁਝ ਕਰ ਰਹੇ ਸਾਹਿਬ। ਪੰਜਾਬ ਨੂੰ ਗਿਰਵੀ ਰੱਖ ਕੇ ਵੋਟਾਂ ਲੈਣ ਦਾ ਜਿਹੜਾ ਕੋਝਾ ਕੰਮ ਇਹਨਾਂ ਨੇ ਚਾਲੂ ਕੀਤਾ ਹੈ, ਪੰਜਾਬ ਵਾਸਤੇ ਲੌਂਗ ਰਨ 'ਚ ਬਹੁਤ ਹੀ ਮਾੜਾ ਹੈ। ਅੱਜ ਦੇ ਦਿਨ ਕਰੀਬਨ ਇੱਕ ਸੌ ਤੀਹ ਕਰੋੜ ਰੁਪਈਆ, ਪਹਿਲਾਂ ਮੈਂ ਜਦੋਂ ਇਲਜ਼ਾਮ ਲਾਇਆ ਸੀ ਉਦੋਂ ਸੀਗਾ ਸੌ ਕਰੋੜ ਰੁਪਈਆ ਰੋਜ਼ ਦੀ ਐਵਰੇਜ ਸੀਗੀ ਜਿਹੜਾ ਕਰਜ਼ਾ ਪੰਜਾਬ ਸਰਕਾਰ ਚੱਕ ਰਹੀ ਸੀਗੀ। ਹੁਣ ਭਗਵੰਤ ਮਾਨ ਜੀ ਦੀ ਸਰਕਾਰ ਇੱਕ ਸੌ ਤੀਹ ਕਰੋੜ ਰੁਪਈਆ ਰੋਜ਼ ਚੱਕ ਕੇ ਆਪਣਾ ਗੁਜ਼ਾਰਾ ਕਰ ਰਹੀ ਹੈ, ਤਨਖਾਹਾਂ ਦੇ ਰਹੀ ਹੈ। ਆ ਜਿਹੜਾ ਸਾਰਾ ਕੁਝ ਅਡੰਬਰ ਰਚਿਆ ਉਹਦੇ ਵਿੱਚ ਹੈ। ਤੇ ਜੇ ਹੁਣ ਇਹਦੇ ਵਿੱਚ ਤੁਸੀਂ ਆਹ ਜੋੜੋਗੇ ਤਾਂ ਕਰੀਬਨ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਲਾਨਾ ਇਹਦਾ, ਕਿਉਂਕਿ ਹਜ਼ਾਰ ਕਰੋੜ ਰੁਪਈਏ ਮਹੀਨੇ ਦਾ ਹਿਸਾਬ ਹੈ ਜਿਹਦੇ 'ਚ ਆਹ ਪੈਸੇ ਵੰਡੇ ਜਾਣਗੇ। ਕਿੱਥੋਂ ਪੈਸਾ ਆਊਗਾ ਉਹਦਾ ਵੀ ਕੇਜਰੀਵਾਲ ਸਾਹਿਬ ਦੇ ਬਿਆਨ ਮੈਂ ਦਿਖਾਏ, ਕਹਿ ਰਹੇ ਸੀ ਵੀਹ ਹਜ਼ਾਰ ਕਰੋੜ ਰੁਪਈਆ ਰੇਤੇ ਦਾ ਜਾ ਰਿਹਾ ਹੈ। ਚੰਨੀ ਜੀ ਦਾ ਨਾਮ ਲਿਆ ਵੀ ਚੰਨੀ ਜੀ ਦੇ ਇੱਥੋਂ ਹਲਕੇ 'ਚ ਨਿਕਲ ਕੇ ਲੀਡਰਾਂ ਦੀ ਜੇਬ 'ਚ ਜਾ ਰਿਹਾ। ਬਿਲਕੁਲ ਜਾ ਰਿਹਾ ਸਾਹਿਬ, ਪਹਿਲਾਂ ਚੰਨੀ ਜੀ ਦੀ ਜੇਬ 'ਚ ਜਾ ਰਿਹਾ ਸੀ, ਹੁਣ ਭਗਵੰਤ ਮਾਨ ਜੀ ਤੇ ਇਹਨਾਂ ਦੇ ਚੇਲੇ ਕੇਜਰੀਵਾਲ ਸਾਹਿਬ ਕੋਲ ਦਿੱਲੀ ਜਾ ਰਿਹਾ ਹੋਣਾ, ਪਰ ਗਰੀਬਾਂ ਦੇ ਕੋਲ ਤੇ ਸਾਡੀਆਂ ਮਾਤਾਵਾਂ ਭੈਣਾਂ ਕੋਲ ਨਹੀਂ ਜਾ ਰਿਹਾ ਸਾਹਿਬ। ਅਨਲੈਸ ਐਂਡ ਅੰਟਿਲ ਪੰਜਾਬ ਦੇ ਰਿਸੋਰਸ ਮੋਬਿਲਾਈਜੇਸ਼ਨ ਜਿਹੜੀ ਹੈ, ਕਹਿੰਦੇ ਸੀ ਵੀ ਚਾਲੀ ਹਜ਼ਾਰ ਕਰੋੜ ਰੁਪਈਆ ਦਾਰੂ ਚੋਂ ਕੱਢ ਲਾਂਗੇ, ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਰੇਤੇ ਵਾਲਾ ਆਹ ਲਿਆਵਾਂਗੇ, ਆਹ ਲੋਕਾਂ 'ਚ ਵੰਡਾਂਗੇ। ਪੈਸਾ ਦਾਰੂ ਵਾਲਾ ਵੀ ਚਾਲੀ ਹਜ਼ਾਰ ਕਰੋੜ ਰੁਪਈਆ, ਰੇਤੇ ਵਾਲਾ ਵੀਹ ਹਜ਼ਾਰ ਕਰੋੜ ਰੁਪਈਆ, ਸੱਠ ਹਜ਼ਾਰ ਕਰੋੜ ਰੁਪਈਆ ਇਹਨਾਂ ਦੇ ਆਪ ਦੇ ਐਸਟੀਮੇਟ ਦੇ ਮੁਤਾਬਕ ਪੰਜਾਬ ਚੋਂ ਕੱਢੀ ਜਾ ਰਹੇ ਹੈ ਤੇ ਉਹ ਇਹਨਾਂ ਦੇ ਦਿੱਲੀ ਜਾ ਰਹੇ ਹੈ ਤੇ ਪੰਜਾਬ ਦੇ ਲੋਕਾਂ ਕੋਲ ਤਾਂ ਨਹੀਂ ਪਹੁੰਚ ਰਿਹਾ। ਪੰਜਾਬ ਦੇ ਹਿੱਸੇ ਤਾਂ ਕਰਜ਼ਾ ਆਇਆ, ਉਹ ਚੱਕੀ ਜਾਂਦੇ ਹੈ ਤੇ ਵੰਡੀ ਜਾਂਦੇ।
ਸਰ, ਜੋ ਇਹ ਫ੍ਰੀਬੀਜ਼ ਦਾ ਟ੍ਰੈਂਡ ਚੱਲ ਪਿਆ, ਤੁਹਾਨੂੰ ਨਹੀਂ ਲੱਗਦਾ ਫਿਰ ਸਾਰੀ ਪਾਰਟੀਆਂ ਫੋਲੋ ਕਰਨ ਲੱਗ ਪਈਆਂ ਨੇ? ਹੈਲਥ ਦਾ ਕਿਹਾ ਜਾਂਦਾ ਹੈ।
ਲੋਕਾਂ ਨੂੰ ਹੈਲਥ ਵਾਸਤੇ ਪੈਸਾ ਲੱਗੇ ਤਾਂ ਬਹੁਤ ਵਧੀਆ ਸਭ। ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ, ਲੋਕਾਂ ਨੂੰ ਆ ਜਿਹੜਾ ਦੋ ਸੁਵਿਧਾਵਾਂ ਬੇਸਿਕ ਐਜੂਕੇਸ਼ਨ, ਹੈਲਥ ਤਾਂ ਦੇਣਾ ਸਾਡਾ ਜ਼ਿੰਮੇਵਾਰੀ ਹੈ ਸਭ। ਹੋਰ ਰਾਜਨੀਤੀ ਹੈ ਕੀ? ਰਾਜਨੀਤੀ ਤਾਂ ਮਾੜੀ ਉਦੋਂ ਵੱਜਣ ਲੱਗ ਜਾਂਦੀ ਹੈ ਜਦੋਂ ਤੁਸੀਂ ਲੋਕਾਂ ਦਾ ਪੈਸਾ ਸ਼ੋਸ਼ੇਬਾਜ਼ੀ ਤੇ ਖਰਚ ਕਰੀ ਜਾਂਦੇ ਹੋ। ਲੋਕਾਂ ਨੂੰ ਮਜ਼ਬੂਤ ਕਰੋ, ਲੋਕਾਂ ਨੂੰ ਸੁਵਿਧਾਵਾਂ ਦਿਓ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋ ਰਹੇ, ਵਧੀਆ ਐਜੂਕੇਸ਼ਨ ਮਿਲੂਗੀ, ਉਹਦੇ ਬਾਅਦ ਤੁਹਾਨੂੰ ਲੋੜ ਹੀ ਨਹੀਂ, ਉਹ ਆਪਣੀ ਨੌਕਰੀ ਆਪਣੀ ਆਪ ਕਮਾ ਕੇ ਖਾਊਗਾ।
ਕੇਜਰੀਵਾਲ ਕਹਿ ਰਹੇ ਨੇ, ਕਹਿੰਦੇ ਹੁਣ ਜਿਵੇਂ ਬਾਹਰ ਆਏ ਨੇ ਫਿਰ ਉਹਨਾਂ ਨੇ ਅੰਦਰ ਜਾਣਾ ਹੈਗਾ, ਇਹ ਤਾਂ ਤਮਾਮ ਚੀਜ਼ਾਂ। ਉਹ ਕਹਿੰਦੇ ਨੇ ਕਿ ਗਲਤ ਯੂਜ਼ ਹੁੰਦਾ ਹੈ, ਕਹਿੰਦੇ ਕਦੀ ਕੋਈ ਸਵਾਤੀ ਮਾਲੀਵਾਲ ਦਾ ਲੈ ਆਉਂਦੇ ਆ, ਕਦੀ ਕੋਈ ਚੀਜ਼ ਸਾਹਮਣੇ ਲੈ ਆਉਂਦੇ ਆ। ਇਹ ਭਾਜਪਾ ਕਹਿੰਦੇ ਸਾਜ਼ਿਸ਼ ਕਰ ਰਹੀ ਹੈ।
ਸਵਾਤੀ ਮਾਲੀਵਾਲ ਉਹਨਾਂ ਦੀ ਆਪਣੀ ਵੂਮਨ ਕਮਿਸ਼ਨ ਦੀ ਚੇਅਰਮੈਨ ਹੈ, ਉਹਨੂੰ ਹੁਣੇ ਜੁਮਾ ਜੁਮਾ ਮੇਰੇ ਕੋਲ ਡੇਢ ਮਹੀਨੇ ਪਹਿਲਾਂ ਇਹਨਾਂ ਨੇ ਐਮਪੀ ਬਣਾਇਆ ਹੈ। ਪਹਿਲਾਂ ਆਹ ਤਾਂ ਫੈਸਲਾ ਕਰਨ ਵੀ ਮਾਲੀਵਾਲ ਸਾਹਿਬ ਉਧਰ ਹੈ ਕਿ ਇੱਧਰ ਹੈ। ਮਾਲੀਵਾਲ ਸਾਹਿਬ ਉਹਨਾਂ ਦੇ ਹੈ, ਉਹਨਾਂ ਦੇ ਪਰਿਵਾਰ ਘਰੇ ਜਾ ਕੇ ਆਹ ਜਿਹੜੀ ਵੂਮਨ ਇੰਪਾਵਰਮੈਂਟ, ਮਹਿਲਾਵਾਂ ਨੂੰ ਸਸ਼ਕਤੀਕਰਨ ਆਹ ਕੀਤਾ ਤੁਸੀਂ, ਇਹ ਦੇਖੋ ਆਪਣੇ ਪੱਲਾ ਝਾੜ ਰਹੇ ਹੈ। ਪਰ ਇਸ ਤੋਂ ਵੀ ਜ਼ਿਆਦਾ ਗੰਭੀਰ ਮੁੱਦਾ ਜਿਹੜਾ ਨਾ, ਕੇਜਰੀਵਾਲ ਸਾਹਿਬ ਦੁਹਾਈ ਦੇਣਗੇ ਵੀ ਤੁਸੀਂ ਮੈਨੂੰ ਵੋਟਾਂ ਪਾਇਓ ਤਾਂ ਕਿ ਮੈਨੂੰ ਵੋਟਾਂ ਪਾਓਗੇ ਤੇ ਮੈਂ ਜੇਲ੍ਹ ਜਾਣ ਤੋਂ ਬਚ ਜਾਊਂਗਾ। ਸਾਹਿਬ, ਆਹ ਸ਼ਹੀਦਾਂ ਦਾ ਅਪਮਾਨ ਹੈ। ਲੱਖਾਂ ਸਾਡੇ ਆਜ਼ਾਦੀ ਘੁਲਾਟੀਆਂ ਨੇ ਆਪਣੀ ਜਾਨ ਕੁਰਬਾਨ ਕਰਕੇ ਆਜ਼ਾਦੀ ਲੈ ਕੇ ਦਿੱਤੀ, ਵੋਟ ਦਾ ਅਧਿਕਾਰ ਲੈ ਕੇ ਦਿੱਤਾ ਦੇਸ਼ ਦੀ ਤਰੱਕੀ ਵਾਸਤੇ, ਤੇ ਦੇਸ਼ ਨੂੰ ਜਿਹੜਾ ਖੋਰਾ ਲਾਉਣ ਵਾਲੇ ਹੈ, ਦੇਸ਼ ਦੇ ਲੋਕਾਂ ਦਾ, ਗਰੀਬਾਂ ਦਾ ਪੈਸਾ ਲੁੱਟਣ ਵਾਲੇ ਭ੍ਰਿਸ਼ਟਾਚਾਰੀਆਂ ਤੇ ਨੱਥ ਪਾਉਣ ਵਾਸਤੇ, ਉਹਨਾਂ ਨੂੰ ਜੇਲ੍ਹ ਤੋਂ ਜਾਣ ਤੋਂ ਬਚਾਉਣ ਵਾਸਤੇ ਨਹੀਂ ਸਾਹਿਬ। ਆਹ ਅਪਮਾਨ ਹੈ ਸ਼ਹੀਦਾਂ ਦਾ। ਤੁਸੀਂ ਮਾਲ ਖਾਓ, ਦਾਰੂ ਚੋਂ ਪੈਸੇ ਖਾਓ ਲੋਕਾਂ ਦੇ, ਲੋਕਾਂ ਚੋਂ ਵੰਡਣ ਵਾਸਤੇ, ਤੁਹਾਨੂੰ ਉਹਨਾਂ ਲੋਕਾਂ ਦੇ ਭਲਾਈ ਵਾਸਤੇ ਦੀ ਥਾਂ ਆਪਣੇ ਪੈਸੇ ਸ਼ੀਸ਼ ਮਹਿਲ ਬਣਾਓ, ਬਿਲਕੁਲ ਨਹੀਂ ਸਾਹਿਬ। ਅਸੀਂ ਪੰਜਾਬ ਦੇ ਲੋਕ ਸ਼ਹੀਦਾਂ ਦਾ ਅਪਮਾਨ ਬਰਦਾਸ਼ਤ ਨਹੀਂ ਕਰਾਂਗੇ। ਜੇਲ੍ਹ ਜਾਣ ਵਾਲਿਆਂ ਨੂੰ ਜੇਲ੍ਹ ਜਾਣਾ ਪਊਗਾ ਸਾਹਿਬ। ਉਹਨਾਂ ਲੋਕਾਂ ਦੀ ਸ਼ਹਾਦਤ ਨੂੰ ਨਮਨ ਉਦੋਂ ਹੋਊਗਾ ਵੀ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ, ਚਾਹੇ ਦਿੱਲੀ ਬੈਠੇ ਚਾਹੇ ਪੰਜਾਬ ਬੈਠੇ, ਫੜ ਕੇ ਅੰਦਰ ਕਰੋ, ਚਾਹੇ ਉਹ ਕਾਂਗਰਸ 'ਚ ਹੈ ਚਾਹੇ ਕਿਸੇ ਪਾਰਟੀ 'ਚ ਬੈਠੇ, ਉਹਨੂੰ ਫੜ ਕੇ ਅੰਦਰ ਕਰੋ। ਉਹ ਨਹੀਂ ਹੋ ਰਿਹਾ, ਕਹਿੰਦੇ ਮੈਨੂੰ ਬਚਾ ਲਓ। ਸਾਹਿਬ, ਇਹ ਵੋਟ ਕਿਸੇ ਕਰਪਟ ਆਦਮੀ ਨੂੰ ਬਚਾਉਣ ਵਾਸਤੇ ਹੈ ਨਹੀਂ।
ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਲੈਟਰ ਲਿਖਿਆ ਕਿ ਕੇਂਦਰੀ ਬਲਾਂ ਦੀ ਟੁਕੜੀਆਂ ਲਗਾਈਆਂ ਜਾਣ ਪਿੰਡਾਂ 'ਚ, ਤੇ ਉਹ ਕਿਉਂ ਜ਼ਰੂਰੀ ਲੱਗ ਰਿਹਾ ਤੁਹਾਨੂੰ?
ਹਾਲਾਤ ਇਸ ਤਰ੍ਹਾਂ ਦੇ ਜਿੱਥੇ ਕੈਂਡੀਡੇਟਸ ਬੀਜੇਪੀ ਨੂੰ ਰੋਕਿਆ ਜਾ ਰਿਹਾ, ਉੱਥੇ ਅੰਦੇਸ਼ਾ ਹੈ ਵੀ ਜਿਹੜੇ ਗਰੀਬ ਵਰਗ ਹੈ, ਜਿਹੜਾ ਮੋਦੀ ਸਾਹਿਬ ਦੀ ਮਦਦ ਨੂੰ ਐਪਰੀਸ਼ੀਏਟ ਕਰਦਾ ਹੈ, ਜਿਹਨੂੰ ਰਾਸ਼ਨ ਆ ਰਿਹਾ ਹੈ, ਜਿਹਨੂੰ ਪੰਜ ਲੱਖ ਦਾ ਸਿਹਤ ਦਾ ਬੀਮਾ ਮਿਲਿਆ ਹੈ, ਜਿਹਦੇ ਬੱਚਿਆਂ ਨੂੰ ਪੜ੍ਹਾਈ ਵਾਸਤੇ ਸਕਾਲਰਸ਼ਿਪ ਮਿਲ ਰਿਹਾ ਹੈ, ਜਿਹੜਾ ਉਹਨਾਂ ਨੂੰ ਪੱਕੇ ਮਕਾਨ ਮਿਲ ਰਹੇ ਹੈ, ਜਿਹੜਾ ਘਰੇ ਘਰੇ ਟੂਟੀਆਂ ਪਾਣੀਆਂ ਦੀਆਂ ਲੱਗੀਆਂ, ਉਹ ਕਹਿੰਦੇ ਅਸੀਂ ਮੋਦੀ ਸਾਹਿਬ ਨੂੰ ਵੋਟਾਂ ਪਾਣੀਆਂ, ਅਸੀਂ ਆਪਣੀ ਗੱਲ ਦੁੱਖ ਦਰਦ ਉਹਨਾਂ ਦੇ ਬੀਜੇਪੀ ਨਾਲ ਸਾਂਝੇ ਕਰਨੇ ਹੈ। ਤੇ ਖਾਸ ਤੌਰ ਤੇ ਪਿੰਡਾਂ ਦੇ ਅੰਦਰ ਜਿਹੜਾ ਗਰੀਬ ਤੇ ਮਜ਼ਦੂਰ ਵਰਗ ਹੈ, ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਲੋਕ ਹੈ, ਉਹ ਸਮਝਦੇ ਆ ਵੀ ਅਸੀਂ ਸਾਨੂੰ ਰੋਕਿਆ ਜਾ ਰਿਹਾ ਸਾਡੇ ਕੈਂਡੀਡੇਟਸ ਨਾਲ ਇੰਟਰੈਕਟ ਕਰਨ ਵਾਸਤੇ। ਤੇ ਇੱਕ ਸਾਡੇ ਪੰਜਾਬ ਦੇ ਸਮਾਜਿਕ ਭਾਈਚਾਰਕ ਸਾਂਝ ਦੇ ਅੰਦਰ ਆ ਦਰਾੜ ਪਾਉਣ ਦੀ ਕੋਸ਼ਿਸ਼ ਕੁਝ ਲੋਕ ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਜਿਹੜੇ ਨਾ, ਆਪਣੇ ਆਪ ਨੂੰ ਕਿਸਾਨ ਪ੍ਰੋਜੈਕਟ ਕਰ ਰਹੇ, ਉਹ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਇਸ ਕਰਕੇ ਮੈਨੂੰ ਅੰਦੇਸ਼ਾ ਹੈ ਵੀ ਜਿੱਥੇ ਸਾਡੇ ਕੈਂਡੀਡੇਟਸ ਨੂੰ ਰੋਕ ਰਹੇ ਹੈ, ਉੱਥੇ ਸਾਡੇ ਵੋਟਰਸ ਨੂੰ ਵੀ ਰੋਕਣ ਦਾ ਪ੍ਰਯਾਸ ਹੋਊਗਾ। ਇੱਥੇ ਜਿਹੜੇ ਸਾਡੇ ਐਸਸੀ ਮੁਹੱਲੇ ਹੈ, ਜਿੱਥੇ ਗਰੀਬ ਵਰਗ ਦੇ ਲੋਕ ਬਸਤੀਆਂ 'ਚ ਪਾਸੇ ਬੈਠੇ ਆ, ਉਹਨਾਂ ਨੂੰ VOTING booth ਤਾਂ ਹੀ ਨਹੀਂ ਆਣ ਦੇਣਾ ਇਹਨਾਂ ਨੇ। ਉੱਥੇ ਧਰਨਾ ਲਾ ਕੇ ਕਹਿ ਜਾਣਗੇ।
ਇਹ ਹਾਲ ਤਾਂ ਸਰ UP ਵਗੈਰਾ 'ਚ ਵੀ ਕਦੀ ਹੁੰਦਾ ਹੁੰਦਾ ਸੀ, ਪਹਿਲਾਂ ਸੁਣਨ ਨੂੰ ਮਿਲਦਾ ਹੁੰਦਾ ਸੀ ਕਿਸੇ ਟਾਈਮ।
ਜੋ ਕੰਮ UP 'ਚ ਹੁੰਦੇ ਸੀ ਅੱਜ ਕੱਲ੍ਹ ਸਾਰੇ ਪੰਜਾਬ 'ਚ ਹੋ ਰਹੇ ਹੈ। ਪੰਜਾਬ ਦੇ ਅੰਦਰ ਫਿਰੌਤੀਆਂ, ਗੁੰਡਾਗਰਦੀ, ਮਰਡਰਸ, ਤੁਸੀਂ ਜੋ ਕੁਝ ਕਹੋ ਵੀ ਡਰੱਗ ਮਾਫੀਆ, ਲੀਕਰ ਮਾਫੀਆ, ਸਾਰਾ ਕੰਮ ਇੱਥੇ ਹੋ ਰਿਹਾ। ਲਾਅ ਐਂਡ ਆਰਡਰ ਹੈ ਹੀ ਨਹੀਂ ਪੰਜਾਬ ਦੇ ਅੰਦਰ।
ਸਰ, ਆਖਰੀ ਸਵਾਲ, ਮੋਦੀ ਜੀ ਬਾਰ-ਬਾਰ ਕਹਿ ਰਹੇ ਨੇ ਕਿ ਚਾਰ ਸੌ ਪਾਰ, ਸੁਨੀਲ ਜਾਖੜ ਜੀ ਦਾ ਪਰਸਨਲ ਐਨਾਲਾਈਜ਼ ਕੀ ਕਹਿੰਦਾ?
ਮੇਰਾ ਐਨਾਲਿਸਿਸ ਹੈ ਸਾਹਿਬ, ਆ ਜਿਹੜਾ ਲੋਕਾਂ ਦਾ ਉਤਸ਼ਾਹ ਹੈ, ਆਹ ਆਵਾਜ਼ੇ ਖਲਕ ਹੈ। ਇਹਦੇ ਆਵਾਜ਼ਾ ਖਲਕ ਦੇ ਅੰਦਰ ਇਹਦੇ ਨਤੀਜੇ ਬਹੁਤ ਵਧੀਆ ਆਉਣਗੇ ਆਉਣ ਵਾਲੇ ਸਮੇਂ ਦੇ ਅੰਦਰ।
ਤੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਸਾਡੇ ਨਾਲ ਸੀਗੇ। ਜਿਸ ਤਰ੍ਹਾਂ ਨਰਿੰਦਰ ਮੋਦੀ ਚਾਰ ਸੌ ਪਾਰ ਦਾ ਨਾਅਰਾ ਦੇ ਰਹੇ ਨੇ, ਇਹ ਕਹਿੰਦੇ ਨੇ ਕਿ ਬਿਲਕੁਲ ਵਧੀਆ ਰਿਜ਼ਲਟ ਆਣਗੇ। ਇਸ ਤੋਂ ਇਲਾਵਾ ਤਮਾਮ ਚੀਜ਼ਾਂ ਤੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਨੇ ਕਿਹਾ ਕਿ ਕੇਂਦਰੀ ਬਲ ਦੀਆਂ ਟੁਕੜੀਆਂ ਜਿਹੜੀਆਂ ਹੈਗੀਆਂ ਉਹ ਪਿੰਡਾਂ 'ਚ ਲਗਾਇਆ ਜਾਣ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਇੱਕ ਇਹਨਾਂ ਨੂੰ ਸ਼ੱਕ ਹੈ ਕਿ ਲੋਕਾਂ ਨੂੰ ਵੋਟ ਕਰਨ ਤੋਂ ਵੀ ਰੋਕਿਆ ਜਾ ਸਕਦਾ ਹੈ। ਤੇ ਤਮਾਮ ਚੀਜ਼ਾਂ ਨੇ। ਹੁਣ ਇੱਕ ਤਰੀਕ ਬਿਲਕੁਲ ਨੇੜੇ ਆ ਗਈ ਹੈ, ਉਸ ਤੋਂ ਬਾਅਦ ਚਾਰ ਜੂਨ ਨੂੰ ਰਿਜ਼ਲਟ ਸਾਫ਼ ਹੋ ਜਾਣਗੇ ਤੇ Daily Post Punjab Haryana Himachal ਹਰ ਚੀਜ਼ ਤੁਹਾਡੇ ਤੱਕ ਲਗਾਤਾਰ ਪੁੱਜਦੀ ਕਰ ਰਿਹਾ ਹੈ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਅੰਕੁਸ਼ ਕੋਹਲੀ, Daily Post Punjab Haryana Himachal, Chandigarh.